ਦੇ ਨਾਲ ਜੁੜੀ ਹੋਈ ਤੁਹਾਨੂੰ ਦੱਸ ਦਈਏ ਕਿ ਮੰਤਰੀ ਅਮਨ ਅਰੋੜਾ ਨੂੰ ਜ਼ਮਾਨਤ ਮਿਲ ਗਈ ਹੈ। ਤਾਂ 20 ਜਨਵਰੀ ਤੱਕ ਜ਼ਮਾਨਤ ਮਿਲ ਚੁੱਕੀ ਹੈ ਅਮਨ ਅਰੋੜਾ ਨੂੰ। ਤੁਹਾਨੂੰ ਦੱਸ ਦਈਏ ਕਿ 2 ਸਾਲ ਦੀ ਸਜ਼ਾ ਕੱਲ ਸੁਣਾਈ ਗਈ ਸੀ ਸੁਨਾਮ ਕੋਰਟ ਦੇ ਵੱਲੋਂ। ਪਰਿਵਾਰਕ ਝਗੜੇ ਦਾ ਮਾਮਲਾ ਦੱਸਿਆ ਜਾ ਰਿਹਾ ਹੈ, ਜਿੱਥੇ ਸੁਨਾਮ ਕੋਰਟ ਦੇ ਵੱਲੋਂ ਸਜ਼ਾ ਸੁਣਾਈ ਗਈ ਸੀ 2 ਸਾਲ ਦੀ। ਅਮਨ ਅਰੋੜਾ ਸਮੇਤ 8 ਹੋਰ ਵਿਅਕਤੀਆਂ ਨੂੰ ਇਹ ਸਜ਼ਾ ਸੁਣਾਈ ਗਈ ਸੀ ਔਰ ਇਸ ਦੇ ਨਾਲ ਜੁਰਮਾਨਾ ਵੀ ਲਗਾਇਆ ਗਿਆ ਸੀ। ਹੁਣ ਇਸ ਮਾਮਲੇ ਦੇ ਵਿੱਚ ਅਮਨ ਅਰੋੜਾ ਨੂੰ ਜ਼ਮਾਨਤ ਮਿਲ ਚੁੱਕੀ ਹੈ। 20 ਜਨਵਰੀ ਤੱਕ ਇਹ ਜ਼ਮਾਨਤ ਮਿਲੀ ਹੈ। ਹਾਲਾਂਕਿ ਥੋੜੀ ਰਾਹਤ ਹੈ ਇਸ ਮਾਮਲੇ ਦੇ ਵਿੱਚ ਅਮਨ ਅਰੋੜਾ ਲਈ, ਕਿਉਂਕਿ ਜੋ ਐਮਐਲਏ ਮੈਂਬਰਸ਼ਿਪ ਹੈ ਉਸ ਨੂੰ ਲੈ ਕੇ ਤਲਵਾਰ ਲਟਕ ਰਹੀ ਸੀ ਔਰ ਦੂਜੇ ਪਾਸੇ ਮੰਤਰੀ ਦੀ ਕੁਰਸੀ ਤੋਂ ਲੈ ਕੇ ਤਲਵਾਰ ਲਟਕ ਰਹੀ ਸੀ ਅਮਨ ਅਰੋੜਾ ਦੇ ਉੱਤੇ। ਫਿਲਹਾਲ ਉਹ ਤਲਵਾਰ 20 ਜਨਵਰੀ ਤੱਕ ਹਟ ਗਈ ਹੈ। 20 ਜਨਵਰੀ ਤੱਕ ਅਮਨ ਅਰੋੜਾ ਅਪੀਲ ਕਰ ਸਕਦੇ ਨੇ ਇਸ ਮਾਮਲੇ ਦੇ ਵਿੱਚ ਅਤੇ ਜੇਕਰ ਉਸ ਅਦਾਲਤ ਦੇ ਵੱਲੋਂ, ਹਾਈ ਕੋਰਟ ਦੇ ਵੱਲੋਂ ਅਮਨ ਅਰੋੜਾ ਦੇ ਹੱਕ ਦੇ ਵਿੱਚ ਫੈਸਲਾ ਆਉਂਦਾ ਹੈ ਤਾਂ ਫਿਰ ਅਮਨ ਅਰੋੜਾ ਦੀ ਕੁਰਸੀ ਅਤੇ ਐਮਐਲਏ ਮੈਂਬਰਸ਼ਿਪ ਵੀ ਬਚ ਸਕਦੀ ਹੈ। ਤਾਂ ਅਮਨ ਅਰੋੜਾ ਲਈ ਫਿਲਹਾਲ ਇਹ ਰਾਹਤ ਦੀ ਖਬਰ ਹੈ। 20 ਜਨਵਰੀ ਤੱਕ ਅਮਨ ਅਰੋੜਾ ਨੂੰ ਰਾਹਤ ਦੇ ਦਿੱਤੀ ਗਈ ਹੈ। ਤਾਂ ਪੂਰਾ ਮਾਮਲਾ ਕੀ ਹੈ, ਤੁਹਾਨੂੰ ਉਹ ਵੀ ਦੱਸ ਦਿੰਦੇ ਹਾਂ। ਅਮਨ ਅਰੋੜਾ ਦੇ ਜੀਜਾ ਰਾਜਿੰਦਰ ਦੀਪਾ ਦੇ ਵੱਲੋਂ ਸ਼ਿਕਾਇਤ ਦਰਜ ਕਰਾਈ ਗਈ ਸੀ। 15 ਸਾਲ ਪੁਰਾਣਾ ਮਾਮਲਾ ਹੈ। ਸਾਲ 2008 ਦੇ ਵਿੱਚ ਰਾਜਿੰਦਰ ਦੀਪਾ ਦੇ ਵੱਲੋਂ ਇਹ ਸ਼ਿਕਾਇਤ ਦਰਜ ਕਰਵਾਈ ਗਈ ਸੀ। ਅਮਨ ਅਰੋੜਾ ਦੇ ਉੱਤੇ ਕੁੱਟਮਾਰ ਅਤੇ ਘਰ ਦੇ ਉੱਤੇ ਕਬਜ਼ਾ ਕਰਨ ਦੇ ਇਲਜ਼ਾਮ ਲਗਾਏ ਗਏ ਸੀ। ਇਸ ਮਾਮਲੇ ਦੇ ਵਿੱਚ ਅਮਨ ਅਰੋੜਾ ਦੇ ਮਾਤਾ ਜੀ ਵੀ ਸ਼ਾਮਲ ਨੇ ਔਰ 8 ਵਿਅਕਤੀ ਹੋਰ ਅਮਨ ਅਰੋੜਾ ਦੇ ਨਾਲ ਇਸ ਮਾਮਲੇ ਦੇ ਵਿੱਚ ਸ਼ਾਮਲ ਨੇ, ਜਿਨ੍ਹਾਂ ਦੇ ਉੱਤੇ ਇਹ ਸ਼ਿਕਾਇਤ ਦਰਜ ਕਰਵਾਈ ਗਈ ਸੀ ਅਤੇ ਸੁਨਾਮ ਕੋਰਟ ਦੇ ਵੱਲੋਂ ਇਸ ਮਾਮਲੇ ਦੀ ਸੁਣਵਾਈ ਕਰਦੇ ਹੋਏ ਜੋ 2 ਸਾਲ ਦੀ ਸਜ਼ਾ ਅਮਨ ਅਰੋੜਾ ਨੂੰ ਸੁਣਾਈ ਗਈ ਸੀ ਅਤੇ 8 ਹੋਰ ਵਿਅਕਤੀਆਂ ਨੂੰ 2 ਸਾਲ ਦੀ ਸਜ਼ਾ ਸੁਣਾਈ ਗਈ ਸੀ। ਤਾਂ ਸੁਨਾਮ ਕੋਰਟ ਦੇ ਵੱਲੋਂ ਕੱਲ ਸਜ਼ਾ ਦਾ ਐਲਾਨ ਕੀਤਾ ਗਿਆ ਸੀ, ਜਿਸ ਮਾਮਲੇ ਦੇ ਵਿੱਚ ਕੱਲ ਹੀ ਸੁਨਾਮ ਕੋਰਟ ਦੇ ਵੱਲੋਂ 20 ਜਨਵਰੀ ਤੱਕ ਰਾਹਤ ਦੇ ਦਿੱਤੀ ਗਈ ਸੀ। 20 ਜਨਵਰੀ ਤੱਕ ਅਪੀਲ ਕਰ ਸਕਦੇ ਨੇ ਅਮਨ ਅਰੋੜਾ ਅਤੇ ਹਾਈ ਕੋਰਟ ਜਾ ਸਕਦੇ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਅਮਨ ਅਰੋੜਾ ਵੱਲੋਂ ਹਾਈ ਕੋਰਟ ਦਾ ਹੁਣ ਰੁਖ ਕੀਤਾ ਜਾਵੇਗਾ। ਕੱਲ ਜ਼ਮਾਨਤ ਮਿਲਣ ਤੋਂ ਬਾਅਦ ਅਮਨ ਅਰੋੜਾ ਸਾਹਮਣੇ ਵੀ ਆਏ ਸੀ। ਉਹਨਾਂ ਦੇ ਵੱਲੋਂ ਇਹ ਕਿਹਾ ਵੀ ਗਿਆ ਸੀ ਕਿ ਹੁਣ ਹਾਈ ਕੋਰਟ ਦਾ ਰੁਖ ਕਰਨਗੇ। ਹਾਈ ਕੋਰਟ ਦੇ ਉੱਤੇ ਅਤੇ ਕਾਨੂੰਨ ਵਿਵਸਥਾ ਦੇ ਉੱਤੇ ਉਹਨਾਂ ਨੂੰ ਪੂਰਾ ਭਰੋਸਾ ਹੈ ਤੇ ਜਾਣਗੇ, ਹਾਈ ਕੋਰਟ ਦਾ ਰੁਖ ਕਰਨਗੇ ਤੇ ਉਸ ਮਾਮਲੇ ਦੇ ਵਿੱਚ ਹਾਈ ਕੋਰਟ ਦਾ ਜੋ ਫੈਸਲਾ ਆਉਂਦਾ ਹੈ, ਅਦਾਲਤਾਂ ਦਾ ਜੋ ਵੀ ਫੈਸਲਾ ਆਉਂਦਾ ਹੈ, ਉਹ ਉਸ ਨੂੰ ਸਿਰ ਮੱਥੇ ਮੰਨਣਗੇ। ਤਾਂ ਅਮਨ ਅਰੋੜਾ ਦੇ ਵੱਲੋਂ ਕਿਹਾ ਗਿਆ ਸੀ ਕਿ ਹਾਈ ਕੋਰਟ ਜਾਣਗੇ ਇਸ ਮਾਮਲੇ ਦੇ ਵਿੱਚ। ਤੇ ਦੂਜੇ ਪਾਸੇ ਰਾਜਿੰਦਰ ਦੀਪਾ ਦੀ ਗੱਲ ਕਰੀਏ ਤਾਂ ਰਾਜਿੰਦਰ ਦੀਪਾ ਦੇ ਵੱਲੋਂ ਸ਼ਿਕਾਇਤ ਦਰਜ ਕਰਵਾਈ ਗਈ ਸੀ ਇਸ ਮਾਮਲੇ ਦੇ ਵਿੱਚ। ਰਾਜਿੰਦਰ ਦੀਪਾ ਦਾ ਵੀ ਬਿਆਨ ਸਾਹਮਣੇ ਆਇਆ ਸੀ। ਤੁਹਾਨੂੰ ਅਮਨ ਅਰੋੜਾ ਦਾ ਉਹ ਬਿਆਨ ਸੁਣਾ ਦਿੰਦੇ ਆ, ਜਿੱਥੇ ਜ਼ਮਾਨਤ ਮਿਲਣ ਤੋਂ ਬਾਅਦ ਅਮਨ ਅਰੋੜਾ ਹਾਈ ਕੋਰਟ ਜਾਣ ਦੀ ਗੱਲ ਕਰਦੇ ਨੇ।
ਦੇਸ਼ ਦੀ ਨਿਆਇਕ ਪ੍ਰਣਾਲੀ ਦੇ, ਜੁਡੀਸ਼ੀਅਲ ਸਿਸਟਮ ਦੇ ਉੱਪਰ ਸਾਨੂੰ ਰੱਬ ਜਿੱਡਾ ਯਕੀਨ ਹੈ, ਪਰ ਜੋ ਫੈਕਟਸ ਨੇ, ਉਹ 2008 ਦੇ ਵਿੱਚ ਮੇਰੇ ਮਦਰ ਨੂੰ ਸਾਡੇ ਜੀਜਾ ਰਜਿੰਦਰ ਦੀਪਾ ਜੀ ਨੇ ਅੰਦਰ ਬੰਦ ਕਰਕੇ ਇਹਨਾਂ ਦੇ ਸੱਟ ਮਾਰਨ ਦੀ ਕੋਸ਼ਿਸ਼ ਕੀਤੀ ਸੀਗੀ ਤੇ ਜਦੋਂ ਅਸੀਂ ਬਚਾਉਣ ਦੀ ਕੋਸ਼ਿਸ਼ ਕੀਤੀ ਤੇ ਸੱਟਾਂ ਵੱਜੀਆਂ, ਮੇਰੇ ਸਿਰ ਦੇ ਵਿੱਚ ਟਾਂਕੇ ਲੱਗੇ, ਕਈ ਦਿਨ ਹਸਪਤਾਲ ਦੇ ਵਿੱਚ ਐਡਮਿਟ ਰਿਹਾ। 308 ਦਾ ਪਰਚਾ ਸਾਡੇ ਵੱਲੋਂ ਦਰਜ ਹੋਇਆ ਸੀਗਾ, ਪਰ 2012 ਦੀ ਇਲੈਕਸ਼ਨਾਂ ਤੋਂ ਪਹਿਲਾਂ ਸਾਡਾ ਆਪਸ ਦੇ ਵਿੱਚ ਕੰਪਰੋਮਾਈਜ਼ ਹੋ ਗਿਆ ਸੀਗਾ, ਕਿਉਂਕਿ ਦੀਪਾ ਜੀ ਨੂੰ ਇਹ ਮਹਿਸੂਸ ਹੋਇਆ ਕਿ ਜੇ ਕੰਪਰੋਮਾਈਜ਼ ਨਹੀਂ ਹੋਊਗਾ ਤਾਂ ਸ਼ਾਇਦ 2012 ਦੀ ਟਿਕਟ ਕਾਂਗਰਸ ਦੀ ਸਾਨੂੰ ਦੋਨਾਂ ਨੂੰ ਹੀ ਨਹੀਂ ਮਿਲਣੀ ਹੈਗੀ। ਪਰ ਜਦੋਂ ਮੈਨੂੰ ਟਿਕਟ ਮਿਲ ਗਈ 2012 ਦੀ, ਤੇ ਉਦੋਂ ਇਹ ਆਪਦੇ ਸਮਝੌਤੇ ਤੋਂ ਮੁੱਕਰ ਗਏ, ਭੱਜ ਗਏ। ਮੈਂ ਖੜ੍ਹਾ ਰਿਹਾ। ਜਿਹੜੀ ਸਾਡੇ ਵੱਲੋਂ ਕੇਸ ਸੀਗਾ ਮੇਰੇ ਮਦਰ ਵੱਲੋਂ, ਉਹ ਅਸੀਂ ਵਾਪਸ ਲੈ ਲਿਆ ਆਪਦੇ ਸਮਝੌਤੇ ਦੇ ਮੁਤਾਬਕ। ਪਰ ਉਹ ਜਿਨ੍ਹਾਂ ਨੇ ਇਸ ਹਾਦਸੇ ਦੇ ਤਕਰੀਬਨ 10-11 ਮਹੀਨੇ ਬਾਅਦ ਇੱਕ ਕੰਪਲੇਂਟ ਇਸਤਗਾਸਾ ਫਾਈਲ ਕੀਤਾ ਸੀਗਾ, ਉਹ ਮੁੱਕਰ ਗਏ ਤੇ ਉਸ ਇਸਤਗਾਸੇ ਦੇ ਬਿਹਾਫ ਦੇ ਉੱਪਰ ਅੱਜ ਮਾਨਯੋਗ ਅਦਾਲਤ ਨੇ ਮੇਰੇ ਮਦਰ ਸਮੇਤ, 85 ਸਾਲ ਦੇ ਨੇ, ਸਾਨੂੰ 9 ਜਣਿਆਂ ਨੂੰ ਸਜ਼ਾ ਜਿਹੜੀ ਉਹ 2 ਸਾਲ ਦੀ ਕੀਤੀ ਹੈ। ਪਰ ਮੈਂ ਇਹ ਮੰਨ ਕੇ ਚੱਲਦਾ ਕਿ ਰੱਬ ਦੇ ਘਰ ਦੇਰ ਹੈ, ਅੰਧੇਰ ਨਹੀਂ ਹੈਗਾ। ਜੋ ਵੀ ਇਸ ਤੋਂ ਬਾਅਦ ਅਸੀਂ ਹਾਇਰ ਕੋਰਟ ਦੇ ਵਿੱਚ ਅਪੀਲ ਕਰਾਂਗੇ ਤੇ ਜੋ ਵੀ ਮਾਨਯੋਗ ਉੱਚ ਅਦਾਲਤਾਂ ਦਾ ਫੈਸਲਾ ਹੋਏਗਾ, ਉਹ ਸਾਨੂੰ ਸਿਰ ਮੱਥੇ ਪ੍ਰਵਾਨ ਹੋਏਗਾ। ਸੋ ਇਹ ਅੱਜ ਦਾ
ਸਰ, ਕਾਨੂੰਨ ਮੁਤਾਬਕ ਤੁਹਾਡੇ ਐਮਐਲਏ ਪਦ ਦੇ ਉੱਪਰ ਕੋਈ ਐਕਸ਼ਨ ਹੋ ਸਕਦਾ ਜਿਸ ਤਰੀਕੇ ਨਾਲ?
ਅਮਰ ਜੀ, ਹੋਇਆ ਕੀ ਸੀ?
ਨਹੀਂ, ਦੇਖੋ, ਇਹ ਤਾਂ ਮੈਂ ਹੁਣ ਕੋਈ ਕਾਨੂੰਨੀ ਮਾਹਰ ਤਾਂ ਨਹੀਂ ਹੈ ਜੀ। ਇਹ ਤਾਂ ਜੋ ਕਾਨੂੰਨ ਵਿਵਸਥਾ ਦੇ ਵਿੱਚ ਜੋ ਪ੍ਰਾਵਧਾਨ ਹੋਣਗੇ, ਉਹਦੇ ਬਾਰੇ ਮਾਨਯੋਗ ਸਾਡੇ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਜੀ ਨੇ, ਸਾਡੇ ਸਪੀਕਰ ਸਾਹਿਬ, ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੇ ਫੈਸਲਾ ਲੈਣਾ। ਪਰ ਮੈਂ ਮੰਨ ਕੇ ਚੱਲਦਾ, ਸਾਡਾ ਪਰਮਾਤਮਾ ਜਾਣਦਾ ਕਿ ਸੱਚੇ ਸੀ ਤੇ ਸੱਚ ਦੀ ਲੜਾਈ ਕਈ ਵਾਰੀ ਲੰਬੀ ਜ਼ਰੂਰ ਹੋ ਜਾਂਦੀ ਹੈ, ਪਰ ਜਿੱਤ ਜ਼ਰੂਰ ਹੁੰਦੀ ਹੈ।
ਅਮਰ ਜੀ, 15 ਸਾਲਾਂ ਦਾ ਫੈਸਲਾ, ਰਜਿੰਦਰ ਦੀਪਾ ਨੇ ਕਿਹਾ ਕਿ ਤੁਸੀਂ ਖੁਦ ਉਹਨਾਂ ਦੇ ਘਰ ਗਏ ਸੀ, ਜਿਵੇਂ ਤੁਸੀਂ ਦੱਸਿਆ, ਉਹ ਕਹਿ ਰਹੇ ਮੈਂ ਵੀ ਜ਼ਖਮੀ ਹੋਇਆ ਸੀ ਤਾਂ ਤੁਸੀਂ ਵੀ ਜ਼ਖਮੀ ਹੋਏ ਸੀ, ਵੀ ਤੁਸੀਂ ਉਹਨਾਂ ਦੇ ਪੂਰੀ ਫੈਮਿਲੀ ਨਾਲ, ਤੁਹਾਡੇ ਮਾਤਾ
ਉਹ ਤੁਹਾਡੇ ਤੇ ਇਲਜ਼ਾਮ ਲਗਾ ਰਹੇ ਨੇ।
ਦੇਖੋ ਹੁਣ ਚਲੋ ਦੀਪਾ ਜੀ, ਰਿਸ਼ਤਾ ਸਾਡਾ ਸਤਿਕਾਰਯੋਗ ਹੈ, ਪਰ ਉਹ ਜਿਵੇਂ ਪੰਜਾਬੀ ਦੀ ਕਹਾਵਤ ਕਹਿੰਦੇ ਨੇ ਵੀ ਨਾ ਘਰੇ ਮਾੜਾ ਜੰਮੇ ਤੇ ਨਾ ਘਰੇ ਮਾੜਾ ਆਵੇ।
ਜੀ ਘਰ।
ਹੁਣ ਮੈਨੂੰ ਹੋ ਜਾਂਦੀ, ਕੋਈ ਮੈਨੂੰ ਦੁੱਖ ਨਹੀਂ ਸੀਗਾ, ਕੋਈ ਅਫਸੋਸ ਨਹੀਂ ਹੈਗਾ। ਸਜ਼ਾਵਾਂ ਜਿਹੜੀਆਂ ਬੰਦਿਆਂ 'ਤੇ ਪੈਂਦੀਆਂ ਹੁੰਦੀਆਂ ਨੇ। ਮੈਂ ਦੁਬਾਰਾ ਕਹਿਣਾ ਕਿ ਕੋਰਟ ਦਾ ਫੈਸਲਾ ਜਿਹੜਾ, ਜੁਡੀਸ਼ੀਅਲ ਸਿਸਟਮ ਦੇ ਉੱਪਰ ਰੱਬ ਨਾਲੋਂ ਵੀ ਵੱਧ ਵਿਸ਼ਵਾਸ ਹੈ, ਪਰ 85 ਸਾਲ ਦੇ ਮਦਰ ਨੂੰ ਤੇ ਬਾਕੀ ਸਾਥੀਆਂ ਨੂੰ ਮੈਂ ਸਮਝਦਾ, ਚਲੋ ਜੇ ਇਸ ਚੀਜ਼ ਦੇ ਵਿੱਚ ਵੀ ਉਹਨਾਂ ਨੂੰ ਖੁਸ਼ੀ ਮਿਲਦੀ ਹੈ ਦੀਪਾ ਜੀ ਨੂੰ, ਤੇ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਹੈ।
ਨਹੀਂ ਸਰ,
ਤੁਸੀਂ ਹੁਣ ਕਿੱਥੇ ਅਪੀਲ ਕਰ ਰਹੇ ਹੋ?
ਇਸ ਤੋਂ ਅਗਲਾ ਸਟੈਪ ਜਿਹੜਾ ਹਾਇਰ ਕੋਰਟ ਦਾ, ਉਹ ਡਿਸਟ੍ਰਿਕਟ ਕੋਰਟ ਹੁੰਦਾ ਜੀ, ਉਹਦੇ ਵਿੱਚ ਅਸੀਂ ਅਪੀਲ ਕਰਾਂਗੇ।
ਤੇ ਸਰ, ਇਹ ਜਾਣਨਾ ਚਾਹੁੰਦੇ ਸੀ, ਜਿਵੇਂ ਉਹਨਾਂ ਨੇ ਕਿਹਾ ਕਿ ਤੁਸੀਂ ਉਹਨਾਂ ਦੇ ਘਰ ਗਏ ਸੀ, ਮਤਲਬ ਉਹ ਉਸ ਬਿਆਨ ਤੁਸੀਂ ਕਿਵੇਂ ਦੇਖਦੇ
ਗਲਤ ਹੈ
ਤੁਸੀਂ ਗਏ ਸੀ ਜਾਂ
ਹੋ?
ਬਾਈ, ਇਹ
ਨਹੀਂ?
ਚਲੋ ਚਲੋ ਚਲੋ, ਉਹ ਦੇਖੋ ਇਸ ਤਰ੍ਹਾਂ ਹੈ ਕਿ ਉਹ ਜੋ ਮਰਜ਼ੀ ਕਹੀ ਜਾਣ ਜੀ, ਇਹ ਤਾਂ ਹੁਣ ਹਾਇਰ ਕੋਰਟ ਹੈ ਜਿਹੜੀ, ਉਹਦੇ ਫੈਸਲਾ ਕਰੂਗੀ।
ਬਿਲਕੁਲ ਗਲਤ ਹੈ।
ਤਾਂ ਇਹ ਸੀ ਅਮਨ ਅਰੋੜਾ, ਜਿਨ੍ਹਾਂ ਦੇ ਵੱਲੋਂ ਕਾਨੂੰਨ ਵਿਵਸਥਾ ਦੇ ਉੱਤੇ ਪੂਰਾ ਭਰੋਸਾ ਜਤਾਇਆ ਗਿਆ ਹੈ, ਅਦਾਲਤਾਂ ਦੇ ਉੱਤੇ ਪੂਰਾ ਭਰੋਸਾ ਜਤਾਇਆ ਗਿਆ ਹੈ। ਉਹਨਾਂ ਵੱਲੋਂ ਕਿਹਾ ਗਿਆ ਕਿ ਇਸ ਮਾਮਲੇ ਦੇ ਵਿੱਚ ਜੋ ਵੀ ਅਦਾਲਤਾਂ ਦਾ ਫੈਸਲਾ ਆਵੇਗਾ, ਉਹ ਉਸ ਨੂੰ ਸਿਰ ਮੱਥੇ ਕਬੂਲ ਕਰਨਗੇ। ਤੇ ਦੂਜੇ ਪਾਸੇ ਜੇਕਰ ਗੱਲ ਕਰੀਏ ਤਾਂ ਜੋ ਐਮਐਲਏ ਮੈਂਬਰਸ਼ਿਪ ਹੈ ਤੇ ਉਸ ਤੋਂ ਇਲਾਵਾ ਆਪਣੀ ਜੋ ਕੁਰਸੀ ਹੈ ਮੰਤਰੀ ਦੀ, ਉਸ ਨੂੰ ਲੈ ਕੇ ਵੀ ਉਹਨਾਂ ਨੇ ਬਿਆਨ ਦਿੱਤਾ। ਉਹਨਾਂ ਵੱਲੋਂ ਕਿਹਾ ਗਿਆ ਕਿ ਸਪੀਕਰ ਅਤੇ ਸੀਐਮ ਭਗਵੰਤ ਮਾਨ ਇਸ ਬਾਰੇ ਫੈਸਲਾ ਕਰਨਗੇ। ਉਹਨਾਂ ਵੱਲੋਂ ਇਸ ਮਾਮਲੇ ਦੇ ਵਿੱਚ ਵੀ ਜੋ ਫੈਸਲਾ ਲਿਆ ਜਾਵੇਗਾ, ਉਹ ਉਸ ਨੂੰ ਵੀ ਸਿਰ ਮੱਥੇ ਕਬੂਲ ਕਰਨਗੇ। ਤਾਂ ਅਮਨ ਅਰੋੜਾ ਦਾ ਬਿਆਨ ਇਸ ਮਾਮਲੇ ਦੇ ਵਿੱਚ ਸਾਹਮਣੇ ਆਇਆ ਹੈ। ਤੇ ਦੂਜੇ ਪਾਸੇ ਰਾਜਿੰਦਰ ਦੀਪਾ, ਜੋ ਕਿ ਅਮਨ ਅਰੋੜਾ ਦਾ ਜੀਜਾ ਹੈ, ਜਿਸ ਦੇ ਵੱਲੋਂ ਇਸ ਮਾਮਲੇ ਦੀ ਸ਼ਿਕਾਇਤ ਦਰਜ ਕਰਵਾਈ ਗਈ ਸੀ। ਤਾਂ ਸਾਲ 2008 ਦਾ ਮਾਮਲਾ ਹੈ, ਜਿਸ ਮਾਮਲੇ ਦੇ ਵਿੱਚ ਸ਼ਿਕਾਇਤ ਦਰਜ ਕਰਵਾਈ ਗਈ ਸੀ ਰਾਜਿੰਦਰ ਦੀਪਾ ਦੇ ਵੱਲੋਂ। ਦੱਸ ਦਈਏ ਕਿ ਸਾਲ 2008 ਦੇ ਵਿੱਚ ਅਮਨ ਅਰੋੜਾ ਸੁਨਾਮ ਤੋਂ ਚੰਡੀਗੜ੍ਹ ਜਾਂਦੇ ਨੇ, ਉਹਨਾਂ ਦੇ ਨਾਲ ਉਹਨਾਂ ਦੀ ਮਾਤਾ ਵੀ ਮੌਜੂਦ ਹੁੰਦੀ ਹੈ ਅਤੇ ਰਾਜਿੰਦਰ ਦੀਪਾ ਦੇ ਚੰਡੀਗੜ੍ਹ ਸਥਿਤ ਘਰ ਦੇ ਵਿੱਚ ਜਾਂਦੇ ਨੇ ਅਤੇ ਰਜਿੰਦਰ ਦੀਪਾ ਦੇ ਵੱਲੋਂ ਇਲਜ਼ਾਮ ਲਗਾਏ ਗਏ ਕਿ ਉਹਨਾਂ ਦੇ ਘਰ ਦੇ ਉੱਤੇ ਉਸ ਸਮੇਂ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ, ਜਿਸ ਸਮੇਂ ਉਹਨਾਂ ਦੇ ਪੀਏ ਵੱਲੋਂ ਇਹਨਾਂ ਨੂੰ ਜਾਣਕਾਰੀ ਦਿੱਤੀ ਜਾਂਦੀ ਹੈ ਕਿ ਅਮਨ ਅਰੋੜਾ ਘਰ ਦੇ ਉੱਤੇ ਆ ਕੇ ਕਬਜ਼ਾ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਤਾਂ ਸ਼ਾਮ ਨੂੰ ਰਾਜਿੰਦਰ ਦੀਪਾ ਜਦੋਂ ਆਪਣੇ ਘਰ ਪਹੁੰਚਦੇ ਨੇ ਤਾਂ ਉੱਥੇ ਅਮਨ ਅਰੋੜਾ ਆਪਣੇ ਸਮਰਥਕਾਂ ਦੇ ਨਾਲ ਪਹੁੰਚ ਜਾਂਦੇ ਨੇ ਅਤੇ ਉਹਨਾਂ ਦੇ ਨਾਲ ਕੁੱਟਮਾਰ ਕੀਤੀ ਜਾਂਦੀ ਹੈ। ਤਾਂ ਇਸ ਤਰ੍ਹਾਂ ਦੇ ਇਲਜ਼ਾਮ ਰਾਜਿੰਦਰ ਦੀਪਾ ਦੇ ਵੱਲੋਂ ਲਗਾਏ ਗਏ ਨੇ। ਸਜ਼ਾ ਮਿਲਣ ਤੋਂ ਬਾਅਦ, ਸਜ਼ਾ ਦੇ ਐਲਾਨ ਤੋਂ ਬਾਅਦ ਰਾਜਿੰਦਰ ਦੀਪਾ ਦਾ ਬਿਆਨ ਵੀ ਸਾਹਮਣੇ ਆਇਆ ਹੈ। ਉਹਨਾਂ ਵੱਲੋਂ ਕੀ ਇਸ ਮਾਮਲੇ ਦੇ ਵਿੱਚ ਕਿਹਾ ਗਿਆ ਹੈ, ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਸੀਗਾ ਜਿਹੜਾ ਤੁਹਾਡੇ ਪਰਿਵਾਰ ਨੂੰ ਲੈ ਕੇ ਕੋਰਟ ਦੇ ਵਿੱਚ ਕੇਸ ਚੱਲ ਰਿਹਾ ਸੀ, ਅੱਜ ਕੀ ਫੈਸਲਾ ਆਇਆਗਾ ਤੇ ਉਹਨੂੰ ਤੁਸੀਂ ਕਿਵੇਂ ਦੇਖਦੇ ਹੋ?
ਪਹਿਲਾਂ ਤਾਂ ਸ਼ੁਕਰ ਹੈ ਪ੍ਰਮਾਤਮਾ ਦਾ, ਜਿਵੇਂ ਕਹਿੰਦੇ ਆ ਕਿ ਇਸ ਪ੍ਰਮਾਤਮਾ ਦੇ ਘਰ ਦੇਰ ਹੈ ਅੰਧੇਰ ਨਹੀਂ। ਇਹ 15 ਸਾਲ ਪੁਰਾਣਾ ਕੇਸ ਹੈ। 3/3/2008 ਨੂੰ ਸੁਨਾਮ ਵਿਖੇ ਜਿਹੜੀ ਮੇਰੀ ਰਿਹਾਇਸ਼ ਹੈ, ਉਹਦੇ ਵਿੱਚ ਤਕਰੀਬਨ ਸਵੇਰੇ 10 ਕੁ ਵਜੇ ਮਾਤਾ ਪਰਮੇਸ਼ਵਰੀ ਦੇਵੀ, ਜਿਹੜੇ ਮਦਰ ਹੈ ਅਮਨ ਅਰੋੜਾ ਦੇ, ਉਹ ਕੁਝ ਬੰਦਿਆਂ ਨਾਲ, ਮਿਸਤਰੀ ਮਜ਼ਦੂਰਾਂ ਨਾਲ ਆ ਕੇ ਮੇਰੇ ਘਰ ਦੇ ਵਿੱਚ ਕਬਜ਼ਾ ਕਰਨ ਦੀ ਉਹਨਾਂ ਨੇ ਕੋਸ਼ਿਸ਼ ਕੀਤੀ ਕਰ ਰਹੇ ਸੀ। ਮੈਂ ਚੰਡੀਗੜ੍ਹ ਸੀਗਾ ਔਰ ਮੇਰੇ ਪੀਏ ਨੇ ਮੈਨੂੰ ਫੋਨ ਕੀਤਾ ਕਿ ਇਸ ਤਰ੍ਹਾਂ ਮਾਤਾ ਜੀ ਕਬਜ਼ਾ ਕਰਨ ਦੀ ਕੋਸ਼ਿਸ਼ ਕਰ ਰਹੇ ਹੈ। ਮੈਂ ਉੱਥੋਂ ਹੀ ਡੀਐਸਪੀ ਸਾਹਿਬ ਨੂੰ ਫੋਨ ਕੀਤਾ ਕਿ ਇਸ ਇਸ ਤਰ੍ਹਾਂ ਹੋ ਰਿਹਾ। ਉਹਨਾਂ ਨੇ ਐਸਐਚਓ ਨੂੰ ਭੇਜਿਆ ਵੀ ਔਰ ਉਹ ਰੋਕ ਕੇ ਵੀ ਗਏ। ਰੋਕ ਕੇ ਉਹ ਚਲੇ ਗਏ, ਪਰ ਇਹ ਹਟੇ ਨਹੀਂ। ਇਹ ਕਬਜ਼ਾ ਕਰਨ ਦੀ ਉਹ ਦੀਵਾਰ ਜੀ ਖੜੀ, ਦੋ ਪੋਰਸ਼ਨਾਂ ਦੇ ਵਿੱਚ ਦੀਵਾਰ ਸੀ, ਉਹ ਖੜੀ ਕਰਦੇ ਰਹੇ। ਮੈਂ ਤਕਰੀਬਨ 2 ਵਜੇ ਚੱਲ ਕੇ ਚੰਡੀਗੜ੍ਹੋਂ 4:30 4:45 ਵਜੇ ਚੰਡੀਗੜ੍ਹ ਪਹੁੰਚਿਆ। ਆ ਕੇ ਮੈਂ ਬੇਨਤੀ ਕੀਤੀ, ਮਾਤਾ ਜੀ ਇਹ ਗੱਲ ਗਲਤ ਹੈ, ਮੈਂ ਰਿਹਾਇਸ਼ ਹੈ, ਮੈਂ ਇੱਥੇ ਰਹਿ ਰਿਹਾ, ਤੁਸੀਂ ਇਹ ਕਰ ਰਹੇ ਹੋ, ਗਲਤ ਕਰ ਰਹੇ ਹੋ। ਇੰਨੇ ਨੂੰ ਅਮਨ ਅਰੋੜਾ ਆਪਣੇ 15-20 ਸਾਥੀਆਂ ਨਾਲ, ਡਾਂਗਾਂ ਨਾਲ, ਰੋਡਾਂ ਨਾਲ ਆ ਕੇ ਮੇਰੇ ਤੇ ਮੇਰੀ ਵਾਈਫ ਤੇ ਉਹਨਾਂ ਨੇ ਅਟੈਕ ਕੀਤਾ, ਮੇਰੇ ਸੱਟਾਂ ਮਾਰੀਆਂ, ਮਾਰਦੇ ਕੁੱਟਦੇ ਮੈਨੂੰ, ਅਸੀਂ ਚਲੋ ਉੱਥੇ ਸੱਟਾਂ ਵੱਜੀਆਂ ਤਾਂ ਇੰਨੇ ਨੂੰ ਡੀਐਸਪੀ ਸਾਹਿਬ ਆ ਗਏ ਔਰ ਆ ਕੇ ਉਹਨਾਂ ਨੇ ਮੌਕਾ ਵੇਖਿਆ ਕਿ ਹਾਂ, ਵਾਕਈ ਇਹ ਗਲਤ ਹੋਇਆ, ਤੁਹਾਡੇ ਪੋਜੈਸ਼ਨ 'ਚ ਹੈ, ਤੁਹਾਡਾ ਘਰ ਹੈ, ਇੱਥੇ ਆ ਕੇ ਇਹਨਾਂ ਨੇ ਧੱਕਾ ਕੀਤਾ। ਮੈਂ ਵੀ ਦਾਖਲ ਹੋ ਗਿਆ, ਅਮਨ ਅਰੋੜਾ ਵੀ ਦਾਖਲ ਹੋ ਗਿਆ, ਪਰ ਸਵੇਰੇ ਮੈਨੂੰ ਚਲੋ ਛੁੱਟੀ ਕਰਤੀ, ਪਰ ਬਾਅਦ ਚ ਪਤਾ ਲੱਗਿਆ ਕਿ ਮੇਰੇ ਤੇ ਹੀ 307 ਦਾ ਪਰਚਾ ਪੁਲਿਸ ਨੇ ਬਣਾਤਾ ਔਰ ਮੇਰੇ ਰਾਤ ਨੂੰ ਬਿਆਨ ਤਾਂ ਹੋ ਗਏ ਸੀ, ਪਰ ਮੈਂ ਪਤਾ ਕਰਦਾ ਰਿਹਾ ਪੁਲਿਸ ਤੋਂ ਕਿ ਮੇਰੀ ਵੱਲੋਂ ਵੀ ਕੋਈ ਕੰਪਲੇਂਟ ਕਰ ਰਹੀ ਆ। ਮੈਨੂੰ ਲਾਰਾ ਲਾਉਂਦੇ ਰਹੇ ਕਿ ਕੰਪਲੇਂਟ ਕਰ ਰਹੇ ਆ, ਪਰ ਕੋਈ ਕ੍ਰਾਸ ਕੇਸ ਨਹੀਂ ਕੀਤਾ। 5-4 ਮਹੀਨਿਆਂ ਬਾਅਦ ਜਦੋਂ ਪਤਾ ਲੱਗਿਆ, ਚਲਾਨ ਵੀ ਪੇਸ਼ ਕਰਤਾ ਪੁਲਿਸ ਨੇ ਔਰ ਮੇਰੇ ਤੇ ਹੀ ਪਰਚਾ ਪਾਤਾ। ਫਿਰ ਮੈਂ ਕੋਰਟ ਦਾ ਆਸਰਾ ਲਿਆ ਔਰ ਕੋਰਟ 'ਚ ਆ ਕੇ ਇੱਕ ਪ੍ਰਾਈਵੇਟ ਕੰਪਲੇਂਟ ਪਾਈ, ਇਸਤਗਾਸਾ ਪਾਇਆ ਤੇ ਮੇਰਾ ਉਦੋਂ ਇੱਥੋਂ ਕੇਸ ਸ਼ੁਰੂ ਹੋਇਆ। 2012 'ਚ ਜਿਹੜਾ ਇਹਨਾਂ ਵੱਲੋਂ ਕੇਸ ਪਾਇਆ ਸੀ, ਉਹਨਾਂ 'ਚ ਅਸੀਂ ਬਰੀ ਹੋ ਗਏ ਸੀ ਤੇ ਇਹ ਕੇਸ ਚੱਲਦਾ ਰਿਹਾ ਔਰ ਇਹਨਾਂ ਨੇ ਹਾਈ ਕੋਰਟ ਦੇ ਵਿੱਚ ਵੀ ਗਏ ਕਿ ਸਾਡਾ ਕੋਈ ਸਮਝੌਤਾ ਹੋ ਗਿਆ ਸੀਗਾ, ਜਿਸ ਤੇ ਅਸੀਂ ਤਾਂ ਕੇਸ ਵਾਪਸ ਲੈ ਲਿਆ ਤੇ ਰਜਿੰਦਰ ਦੀਪਾ ਨੇ ਕੇਸ ਵਾਪਸ ਨਹੀਂ ਲਿਆ, ਜਿਹੜਾ ਕਿ ਬਿਲਕੁਲ ਝੂਠ ਸੀ ਔਰ ਉਸ ਨੂੰ ਹਾਈ ਕੋਰਟ ਨੇ ਮੰਨਿਆ ਨਹੀਂ, ਬਿਲਕੁਲ ਡਿਸਮਿਸ ਕਰਤਾ। ਉਹਦੇ 7-8 ਸਾਲ ਜ਼ਰੂਰ ਲੱਗੇ, ਪਰ ਅੱਜ ਤਕਰੀਬਨ 15 ਸਾਲਾਂ ਬਾਅਦ, ਜਿਹੜਾ ਕਿ 2002 ਦੇ ਵਿੱਚ ਚਾਰਜ ਸ਼ੀਟ ਹੋਏ ਸੀ ਅਮਨ ਅਰੋੜਾ ਤੇ ਉਹਨਾਂ ਦੇ 8 ਸਾਥੀ, 2022 ਦੇ ਵਿੱਚ ਚਾਰਜ ਸ਼ੀਟ ਹੋਏ ਸੀਗੇ ਅੰਡਰ ਸੈਕਸ਼ਨ 452, 323, 148, 149। ਉਹਦੇ ਚ ਅੱਜ ਮਾਨਯੋਗ ਅਦਾਲਤ ਸੁਨਾਮ ਵਿਖੇ ਜੱਜ ਸਾਹਿਬ ਗੁਰਪਿੰਦਰ ਸਿੰਘ ਜੋਹਲ ਜੀਆਂ ਨੇ ਅੱਜ ਉਹਨਾਂ ਨੂੰ ਸਜ਼ਾ ਸੁਣਾਈ ਹੈ। 452 ਚ 2 ਸਾਲਾਂ ਦੀ ਔਰ 323 ਦੇ ਵਿੱਚ ਤੇ 1 ਸਾਲ ਦੀ ਉਹਨਾਂ ਨੂੰ ਸਜ਼ਾ ਸੁਣਾਈ ਹੈ, ਨਾਲ ਉਹਨਾਂ ਨੂੰ ਫਾਈਨ ਵੀ ਲਾਇਆ।
ਸਰ, ਮਾਮਲਾ ਕੀ, ਜਦੋਂ ਤੁਸੀਂ ਕਹਿ ਰਹੇ ਹੋ ਘਰੇ ਆਏ ਸੀ, ਮਤਲਬ ਕੀ ਕਾਰਨ ਸੀ ਘਰੇ ਆਉਣ ਦਾ?
ਘਰੇ ਮੇਰਾ ਖਿਆਲ ਹੈ ਕਿਉਂਕਿ ਇਹ 2007 ਦੇ ਵਿੱਚ ਮੈਨੂੰ ਨਹੀਂ ਟਿਕਟ ਮਿਲੀ ਸੀ ਕਾਂਗਰਸ ਦੀ, ਇਹਨੂੰ ਟਿਕਟ ਮਿਲ ਗਈ ਸੀ, ਇਹ ਹਾਰ ਗਿਆ ਸੀ ਇਲੈਕਸ਼ਨ। ਇੱਕ ਸੀਗਾ ਕਿ ਕਿਸੇ ਤਰ੍ਹਾਂ ਦੀਪੇ ਨੂੰ ਡਿਮੋਰਲਾਈਜ਼ ਕਰਕੇ ਇੱਥੋਂ ਭਜਾਇਆ ਜਾਵੇ, ਇੱਕ ਉਸ ਤਰ੍ਹਾਂ ਦਾ ਸ਼ੜਯੰਤਰ ਸੀ। ਉੱਤੇ ਪਹੁੰਚ ਹੋਣੀ ਹੈ ਵੀ ਸਾਡਾ ਕੁਝ ਕੋਈ ਵਿਗਾੜ ਨਹੀਂ ਸਕਦਾ ਪੁਲਿਸ ਜਾਂ ਹੋਰ ਸਾਡੀ ਪਹੁੰਚ ਹੈ, ਇਸ ਕਰਕੇ ਉਸ ਸ਼ਾਇਦ ਪਰਪਸ ਨਾਲ ਇਹਨਾਂ ਨੇ ਉਸ ਮਨਸ਼ਾ ਨਾਲ ਮੇਰੇ ਤੇ ਅਟੈਕ ਕੀਤਾ ਸੀ।
ਉਸ ਸਮੇਂ ਕਾਂਗਰਸ ਦਾ ਹਿੱਸਾ ਸੀ
ਉਦੋਂ ਮੈਂ ਕਿਸੇ ਪਾਰਟੀ 'ਚ ਨਹੀਂ ਸੀਗਾ, ਮੈਂ ਆਜ਼ਾਦ ਇਲੈਕਸ਼ਨ ਲੜਿਆ ਸੀ 2007 'ਚ, ਮੈਂ ਕਿਸੇ ਪਾਰਟੀ 'ਚ ਨਹੀਂ ਸੀਗਾ, ਪਰ ਉਦੋਂ ਅਕਾਲੀ ਦਲ ਦੀ ਸਰਕਾਰ ਸੀ।
ਅਮਨ ਜੀ?
ਹਾਂ, ਅਮਨ ਅਰੋੜਾ ਉਦੋਂ ਕਾਂਗਰਸ ਸੀਗੇ, ਇਹ ਉਦੋਂ ਕਾਂਗਰਸ ਸੀ।
ਸਰ, ਕੀ ਪਰਿਵਾਰ ਦੀ ਕੋਈ ਰਾਜਨੀਤਿਕ ਰੰਜਿਸ਼ ਵੀ ਆਪਸ ਦੇ ਵਿੱਚ ਰਹੀ ਹੈ ਹੁਣ ਤੱਕ, ਜਿੰਨਾ ਚਿਰ ਤੁਹਾਡਾ ਕੇਸ ਚੱਲਿਆ?
ਦੇਖੋ, ਰਾਜਨੀਤੀ ਰੰਜਿਸ਼ ਕਹਿ ਲਓ ਜਾਂ ਆਪਦਾ ਆਪਦਾ ਹੱਕ ਕਹਿ ਲਓ, ਠੀਕ ਹੈ। ਅਮਨ ਅਰੋੜਾ ਨੂੰ ਟਿਕਟ ਮਿਲਦੀ ਰਹੀ, ਪਹਿਲਾਂ ਕਾਂਗਰਸ ਤੋਂ ਮਿਲੀ ਦੋ ਵਾਰੀ, ਦੋਵੇਂ ਵਾਰੀ ਹਾਰ ਗਏ, ਫਿਰ ਆਮ ਆਦਮੀ ਪਾਰਟੀ ਚਲੇ ਗਏ, ਉੱਥੋਂ ਜਿੱਤ ਗਏ। ਮੈਂ ਵੀ ਕੋਸ਼ਿਸ਼ ਕਰਦਾ ਰਿਹਾ, ਪਹਿਲਾਂ ਕਾਂਗਰਸ ਪਾਰਟੀ ਤੋਂ, ਹੁਣ ਮੈਂ ਸ਼੍ਰੋਮਣੀ ਅਕਾਲੀ ਦਲ 'ਚ ਹਾਂ। ਮੈਂ ਵੀ ਕੋਸ਼ਿਸ਼ ਕਰਦਾ ਰਿਹਾ ਟਿਕਟ ਦੀ, ਪਰ ਮੈਨੂੰ ਅੱਜ ਤੱਕ ਟਿਕਟ ਨਹੀਂ ਮਿਲੀ।
ਤਾਂ ਫਿਲਹਾਲ ਅਮਨ ਅਰੋੜਾ ਦੀਆਂ ਮੁਸ਼ਕਲਾਂ ਘਟਣ ਦਾ ਨਾਮ ਨਹੀਂ ਲੈ ਰਹੀਆਂ। ਫਿਲਹਾਲ ਰਾਹਤ ਕੁਝ ਜ਼ਰੂਰ ਮਿਲੀ ਹੈ, 20 ਜਨਵਰੀ ਦੇ ਤੱਕ ਜ਼ਮਾਨਤ ਮਿਲ ਚੁੱਕੀ ਹੈ। ਇਸ ਮਾਮਲੇ ਦੇ ਵਿੱਚ ਅੱਗੇ ਕੀ ਹੋਵੇਗਾ, ਇਹ ਦੇਖਣ ਵਾਲਾ ਹੋਵੇਗਾ, ਕਿਉਂਕਿ ਜੇਕਰ ਅਮਨ ਅਰੋੜਾ ਦੀ ਸਜ਼ਾ ਬਰਕਰਾਰ ਰਹਿੰਦੀ ਹੈ ਤਾਂ ਫਿਰ ਉਹਨਾਂ ਨੂੰ ਆਪਣੇ ਮੰਤਰੀ ਅਹੁਦੇ ਤੋਂ ਹੱਥ ਵੀ ਧੋਣਾ ਪੈ ਸਕਦਾ ਹੈ, ਤਾਂ ਇਸ ਦੇ ਨਾਲ ਹੀ ਐਮਐਲਏ ਮੈਂਬਰਸ਼ਿਪ ਵੀ ਉਹਨਾਂ ਦੀ ਜਾ ਸਕਦੀ ਹੈ। ਤਾਂ ਅਮਨ ਅਰੋੜਾ ਦੀਆਂ ਮੁਸ਼ਕਲਾਂ ਫਿਲਹਾਲ ਘਟਣ ਦਾ ਨਾਮ ਨਹੀਂ ਲੈ ਰਹੀਆਂ। ਫਿਲਹਾਲ ਹਾਈ ਕੋਰਟ ਦਾ ਰੁਖ ਕੀਤਾ ਜਾਵੇਗਾ ਅਮਨ ਅਰੋੜਾ ਦੇ ਵੱਲੋਂ ਤੇ ਹਾਈ ਕੋਰਟ ਦਾ ਕੀ ਫੈਸਲਾ ਇਸ ਮਾਮਲੇ ਦੇ ਵਿੱਚ ਆਉਂਦਾ ਹੈ, ਉਸ ਤੋਂ ਬਾਅਦ ਹੀ ਇਹ ਸਾਫ਼ ਹੋ ਪਾਵੇਗਾ ਕਿ ਅਮਨ ਅਰੋੜਾ ਦੀ ਕੁਰਸੀ ਰਹਿੰਦੀ ਹੈ ਜਾਂ ਫਿਰ ਜਾਏਗੀ।